ਚਾਈਨਾ ਡੋਰ ਦੀ ਵਰਤੋਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ, ਜਿਸ ਦੇ ਕਾਰਨ ਅਕਸਰ ਹੀ ਹਾਦਸੇ ਦਰ ਹਾਦਸੇ ਹੁੰਦੇ ਰਹਿੰਦੇ ਹਨ। ਤੇ ਹੁਣ ਜਲੰਧਰ ਫਗਵਾੜਾ ਗੇਟ ਗਲੀ ਨੰਬਰ 4 ਦੇ ਵਿੱਚ ਇੱਕ ਕਬੂਤਰ ਜੋ ਕਿ ਚਾਈਨਾ ਡੋਰ ਦੇ ਵਿੱਚ ਆਉਣ ਕਾਰਨ ਮੌਤ ਦਾ ਸ਼ਿਕਾਰ ਹੋ ਗਿਆ। ਇਸੇ ਦੇ ਕਾਰਨ ਅੱਜ ਉੱਥੋਂ ਦੇ ਲੋਕਾਂ ਵੱਲੋਂ ਬਹੁਤ ਰੋਸ ਪਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਚਾਈਨਾ ਡੋਰ ਦੇ ਉੱਪਰ ਹਰ ਹਾਲਤ ਦੇ ਵਿੱਚ ਬੈਨ ਹੋਣਾ ਚਾਹੀਦਾ ਹੈ, ਕਿਉਂਕਿ ਇਸੇ ਦੇ ਕਾਰਨ ਬਹੁਤ ਸਾਰੇ ਹਾਦਸੇ ਦਰ ਹਾਦਸੇ ਹੁੰਦੇ ਰਹਿੰਦੇ ਹਨ। ਟੂ ਵੀਲਰ ਤੇ ਜਾਣ ਵਾਲੇ ਕਈ ਪਰਿਵਾਰਾਂ ਦੇ ਗਲੇ ਹੱਥ ਕੱਟੇ ਜਾਂਦੇ ਹਨ ਅਤੇ ਜੰਗਲੀ ਜੀਵ ਵੀ ਬਹੁਤ ਮਰਦੇ ਹਨ। ਉਹਨਾਂ ਸਰਕਾਰ ਪਾਸੋਂ ਚਾਈਨਾ ਡੋਰ ਤੇ ਪਾਬੰਦੀ ਦੀ ਪੂਰਨ ਤੌਰ ਤੇ ਮੰਗ ਕੀਤੀ ਹੈ। ਜਲੰਧਰ ਤੋਂ ਹਰੀਸ਼ ਭੰਡਾਰੀ ਅਤੇ ਮਨਪ੍ਰੀਤ ਸਿੰਘ ਦੀ ਰਿਪੋਰਟ।
ਕਿਹੜੀ ਜਗ੍ਹਾ ਸਰ?
ਇਹ ਫਗਵਾੜਾ ਗੇਟ ਸ਼ੇਰੇ ਪੰਜਾਬ ਮਾਰਕੀਟ।
ਸਰ, ਇੱਕ ਇਹ ਜਿਹੜਾ ਪੰਛੀ ਲਟਕਿਆ ਹੋਇਆ, ਕਿੰਨੇ ਕੁ ਚਿਰ ਹੋ ਗਿਆ ਇਹਨੂੰ?
ਇਹਨੂੰ 2-3 ਦਿਨ ਹੋ ਗਏ ਆ ਜੀ।
ਠੀਕ ਹੈ।
ਇਹ ਉਹ ਮਰਿਆ ਹੀ ਹੋਇਆ ਸੀਗਾ, ਜੇ ਥੋੜਾ ਜਿੰਦਾ ਹੁੰਦਾ ਸੀ ਕੱਢ ਲੈਣਾ ਸੀ ਇਹਨੂੰ। ਤੇ ਇਹ ਚਾਈਨਾ ਡੋਰ ਕਰਕੇ ਹੋਇਆ ਹੈ, ਕਿਉਂਕਿ ਚਾਈਨਾ ਡੋਰ ਦੇ ਨਾਲ ਨੁਕਸਾਨ ਬਹੁਤ ਹੁੰਦਾ, ਬੰਦਿਆਂ ਦਾ ਨੁਕਸਾਨ ਹੋ ਰਿਹਾ ਤੇ ਜਾਨਵਰ ਵਿਚਾਰਾ।
ਨਹੀਂ, ਜਦੋਂ ਲਟਕਿਆ ਕਿਸੇ ਨੇ ਉਦੋਂ ਮੌਕੇ ਤੇ ਨਹੀਂ ਦੇਖਿਆ ਇਹਨੂੰ?
ਇਹ ਮੇਰੇ ਖਿਆਲ ਸੰਡੇ ਨੂੰ ਨਾ, ਸੰਡੇ ਨੂੰ ਛੁੱਟੀ ਹੁੰਦੀ ਹੈ।
ਅੱਛਾ।
ਔਰ ਤੋਂ ਉਹ ਉਸ ਵੇਲੇ ਮਰਿਆ ਹੀ ਹੋਇਆ ਸੀਗਾ।
ਦੇਖੋ ਪ੍ਰਧਾਨ ਜੀ, ਆਉਣ ਵਾਲੇ ਸਮੇਂ 'ਚ ਚਾਈਨਾ ਡੋਰ ਦਾ ਯੂਜ਼ ਵੀ ਹੋਣਾ ਹੈ, ਕਈ ਡੋਰਾਂ ਵੀ ਆਣੀਆਂ ਨੇ, ਪਤੰਗਾਂ ਦਾ ਸੀਜ਼ਨ ਵੀ ਆਣਾ ਹੈ, ਪਰ ਇਹ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬੱਚਿਆਂ ਲਈ ਵੀ ਹਾਨੀਕਾਰਕ ਹੈ ਇਹ ਚੀਜ਼, ਪੂਰੀ ਤਰ੍ਹਾਂ ਨਾਲ ਬੈਨ ਹੋਣੀ ਚਾਹੀਦੀ?
ਬੱਚਿਆਂ ਲਈ ਤਾਂ ਬਹੁਤ ਹਾਨੀਕਾਰਕ ਹੈ। ਉਹ ਚਲਦੇ ਚਲਦੇ ਮੋਟਰਸਾਈਕਲ ਤੇ ਕਈ ਵਾਰੀ ਧੌਣ ਵੱਢੀ ਜਾਂਦੀ ਇਹਦੇ ਨਾਲ।
ਹਾਂਜੀ।
ਤੇ ਪੈਰ ਵੱਢੇ ਜਾਂਦੇ ਨੇ।
ਅਕਸਰ ਦੇਖਿਆ ਜਾਂਦਾ ਕਿ ਕਈ ਕੇਸ ਹੁੰਦੇ ਹਨ।
ਹਾਂ, ਅਕਸਰ ਏਦਾਂ ਹੁੰਦਾ ਹੈ, ਐਕਸੀਡੈਂਟ ਵੀ ਹੁੰਦੇ ਇਹਦੇ ਨਾਲ। ਤੇ ਬੰਦ ਹੋਣੀ ਚਾਹੀਦੀ ਹੈ, ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ।
ਪਰ ਇੱਥੇ ਲੋਕ, ਜਿਹੜੇ ਪ੍ਰਸ਼ਾਸਨ ਹੈ, ਇੱਥੇ ਕਾਰਵਾਈ ਜ਼ਰੂਰ ਕਰ ਰਿਹਾ ਬਾਜ਼ਾਰਾਂ 'ਚ। ਕੀ ਲੱਗਦਾ ਹੈ ਕਿ ਪਿੱਛੋਂ ਜਿੱਥੋਂ ਆਂਦੀ ਹੈ, ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ?
ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ।
ਦੁਕਾਨਦਾਰ ਜਿੰਨੇ ਤੱਕ ਪਿੱਛੋਂ ਮਾਲ ਨਹੀਂ ਆਏਗਾ, ਦੁਕਾਨਦਾਰ ਕਿਵੇਂ ਵੇਚੇਗਾ ਚੀਜ਼?
ਹਾਂਜੀ, ਹਾਂਜੀ, ਬਿਲਕੁਲ।
ਕਿਉਂਕਿ ਪਿੱਛੋਂ ਬੰਦ
ਹੋਣੀ ਚਾਹੀਦੀ ਹੈ। ਪਿੱਛੋਂ ਜੇ ਬੰਦ ਹੋਇਆ ਤੇ ਸਾਰਾ ਕੰਮ ਠੀਕ ਹੋ ਜਾਣਾ ਹੈ। ਤੇ ਅਸੀਂ ਕਈ ਵਾਰੀ ਕਬੂਤਰ ਜਿਹੜੇ ਹੈਗੇ ਨੇ, ਫਸਦੇ ਨੇ, ਅਸੀਂ ਕੱਢਦੇ ਹਾਂ ਪੌੜੀ ਲਾ ਕੇ। ਕਈ ਵਾਰੀ ਅਸੀਂ ਕੱਢੇ ਆ ਇਹਨਾਂ ਨੂੰ, ਫਿਰ ਪਾਣੀ ਵੀ ਪਿਲਾਇਆ ਉਹਨਾਂ ਨੂੰ, ਜਿੰਦੇ ਵੀ ਬਚ ਗਏ ਨੇ ਕਈ। ਪਰ ਇਹ ਸਾਡੇ ਨਜ਼ਰ 'ਚ ਨਹੀਂ ਆਇਆ, ਨਹੀਂ ਤਾਂ ਅਸੀਂ ਇਹ ਬਚਾ ਲੈਣਾ ਸੀ।
ਤੁਹਾਨੂੰ ਕੀ ਲੱਗਦਾ, ਨਗਰ ਨਿਗਮ ਕਰਮਚਾਰੀਆਂ ਨੂੰ ਲਾਹਣਾ ਨਹੀਂ ਚਾਹੀਦਾ ਹੁਣ?
ਇਹਨੂੰ ਲਾਹਣਾ ਚਾਹੀਦਾ, ਕਿਉਂ ਨਹੀਂ ਲਾਹਣਾ ਚਾਹੀਦਾ? ਉਹਨਾਂ ਦਾ ਕੰਮ ਹੈ ਇਹ।
ਜੀਵ ਤਾਂ ਜੀਵ ਹੈ, ਭਾਵੇਂ ਇਨਸਾਨ ਹੈ ਜਾਂ ਕੋਈ ਜਾਨਵਰ ਹੈ।
ਹਾਂਜੀ, ਬਿਲਕੁਲ ਜੀ, ਜੀਵ ਜੀਵ ਹੈ ਜਾਂ ਬੰਦਾ ਬੰਦਾ ਹੈ।
ਤੁਹਾਨੂੰ ਕੀ ਲੱਗਦਾ ਹੁਣ ਪ੍ਰਸ਼ਾਸਨ ਦੀ ਨਲਾਇਕੀ ਇਹਦੇ ਵਿੱਚ?
ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਜਿਹੜਾ ਕਹਿੰਦੇ ਇਸ ਤਰ੍ਹਾਂ ਚਾਈਨਾ ਡੋਰ।
ਸਰ, ਮੈਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ, ਜਦੋਂ ਦਿਨ ਤਿਉਹਾਰਾਂ ਦੇ ਡੋਰ ਦਾ, ਪਤੰਗਾਂ ਦਾ, ਤੇ ਉਦੋਂ ਤੋਂ ਚਾਈਨਾ ਡੋਰ ਫੇਰ ਧੜੱਲੇ ਨਾਲ ਵਿਕਦੀ, ਪ੍ਰਸ਼ਾਸਨ ਦਾ ਧਿਆਨ ਕੋਈ ਨਹੀਂ ਉਹਦੇ ਵਾਲੇ ਪਾਸੇ?
ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਦੇ ਵੱਲ ਧਿਆਨ ਦੇਣ ਤੇ ਚਾਈਨਾ ਡੋਰ ਜਿਹੜੇ ਵੇਚਦੇ ਆ ਉਹਨਾਂ ਤੇ ਕਹਿੰਦੇ ਬੰਨ ਲਾਈ ਜਾਵੇ।
ਨਹੀਂ, ਬਹੁਤ ਵਾਰੀ
ਸਰਕਾਰ ਕਹਿੰਦੀ ਹੈ ਕਿ ਨਸ਼ਾ ਖਤਮ ਕਰ ਦਿਆਂਗੇ, ਇਦਾਂ ਹੋ ਜਾਊਗਾ, ਪਰ ਤੁਸੀਂ ਦੇਖੋ ਕਿੰਨੇ ਸਾਲਾਂ ਤੋਂ ਜਿਹੜੀ ਚਾਈਨਾ ਡੋਰ ਆ, ਇਹੀ ਨਹੀਂ ਖਤਮ ਹੋਣ ਡਈ ਸਰਕਾਰ ਦੇ ਕੋਲ, ਨਸ਼ਾ ਕਿੱਥੋਂ ਖਤਮ ਹੋ ਜਾਊਗਾ?
ਨਸ਼ਾ ਤਾਂ ਖਤਮ ਹੋਣ ਦੀ ਬਹੁਤ ਦੂਰ ਦੀ ਗੱਲ ਹੈ, ਚਾਈਨਾ ਡੋਰ ਬੰਦ ਕਰਨ।
ਨਹੀਂ, ਚਾਈਨਾ ਡੋਰ ਵਾਲਿਆਂ ਨੂੰ ਕਈ ਵਾਰੀ ਪ੍ਰਸ਼ਾਸਨ ਪਕੜ ਕੇ ਵੀ ਲੈ ਗਿਆ, ਲੇਕਿਨ ਫੇਰ ਵੀ ਵਿਕਦੀ ਪਈ। ਤੁਹਾਨੂੰ ਕੀ ਲੱਗਦਾ, ਮਿਲੀ ਭਗਤ ਹੈ?
ਇਹ ਮਿਲੀ ਭਗਤ ਹੀ ਹੈ ਜੀ, ਹੋਰ ਕੁਝ ਨਹੀਂ ਹੋ ਸਕਦਾ। ਕਹਿੰਦਾ ਨਹੀਂ ਤਾਂ ਇਹ ਬੰਦ ਹੋਣੀ ਚਾਹੀਦੀ ਸੀਗੀ ਹੁਣ ਤੱਕ ਤਾਂ।
ਅੱਛਾ।
ਕਿਵੇਂ ਦੇਖਦੇ ਪਏ ਹੋ ਕਿ ਪਕਸ਼ੀ
ਜਿਹੜੀ ਚਾਈਨਾ ਡੋਰ ਹੈਗੀ ਹੈ ਨਾ, ਸਾਡੇ ਟਾਈਮ ਦੇ ਵਿੱਚ ਤੇ ਡੋਰਾਂ ਹੁੰਦੀਆਂ ਹੀ ਨਹੀਂ ਸੀ 1995 96 ਦੇ ਵਿੱਚ। ਇਹ ਤੇ ਹੁਣ ਡੋਰਾਂ ਡੂਰਾਂ ਆ ਗਈਆਂ ਜਾ ਕੇ। ਇਹਨਾਂ ਕੋਲ ਨਸ਼ਾ ਤੇ ਫੜਿਆ ਨਹੀਂ ਜਾਂਦਾ, ਆਹ ਕੰਮ ਤੇ ਹੁੰਦਾ ਨਹੀਂ। ਹੁਣ ਜਾ ਕੇ ਦੇਖੋ ਤੁਸੀਂ ਕਿੰਨਾ ਬੁਰਾ ਹਾਲ ਹੈ ਹਰ ਜਗ੍ਹਾ ਤੇ। ਅਸੀਂ ਜੇ ਕਹਿੰਦੇ ਆ ਪਕਸ਼ੀ ਬੇਜ਼ੁਬਾਨ ਹੈ, ਕੁੱਤੇ ਹੈ, ਕੋਈ ਵੀ ਮੇਰੇ ਆਪ ਇੱਕ ਆਪਣੇ ਆਹ ਜਗ੍ਹਾ ਤੇ ਡੋਰ ਵੱਸ ਗਈ ਸੀ ਕਾਫੀ 2-3 ਸਾਲ ਪਹਿਲੇ ਦੀ ਗੱਲ ਹੈ।
ਕੋਈ ਵੀ ਹੈ। ਕਿਉਂਕਿ ਰੋਡ ਸਾਈਡ ਤੇ
ਤੇ ਮੈਂ ਬੜੀ ਮੁਸ਼ਕਲ ਨਾਲ ਬਚਾਅ ਬਚੂ ਕੀਤਾ ਆਪਣਾ, ਬੜੀ ਤਿੱਖੀ
ਕਿਉਂਕਿ ਇਹ ਡੋਰ ਬੜੀ ਤਿੱਖੀ ਹੁੰਦੀ ਹੈ, ਕੱਪੜੇ ਵੀ ਫਾੜ ਦਿੰਦੀ ਹੈ, ਬੰਦੇ ਨੂੰ ਚੀਰ ਦਿੰਦੀ ਹੈ।
ਜਦੋਂ ਬਸੰਤ ਆਉਂਦੀ ਹੈ, ਇੱਕ ਅਲਰਟ ਜ਼ਰੂਰ ਜਾਰੀ ਕੀਤਾ ਜਾਂਦਾ ਹੈ ਕਿ ਰੋਡ ਸਾਈਡ ਤੇ ਚੱਲਣਾ ਹੈ ਤਾਂ ਇੱਕ ਵਾਰ ਦੇਖ ਚਾਕ ਕੇ ਚੱਲਣਾ ਹੈ, ਕਿਉਂਕਿ ਡੋਰਾਂ ਜਿਹੜੀਆਂ ਅੜਦੀਆਂ ਨੇ। ਕੀ ਲੱਗਦਾ ਹੈ ਕਿ ਇਹ ਡੋਰਾਂ ਬੰਦ ਹੋਣੀਆਂ ਚਾਹੀਦੀਆਂ?
ਬੰਦ ਹੋਣੀ ਚਾਹੀਦੀ, ਬਿਲਕੁਲ ਬੰਦ ਹੋਣੀ ਚਾਹੀਦੀ। ਆਹ ਵਿਚਾਰਾ ਦੇਖੋ ਪੰਛੀ ਕਿੱਦਾਂ ਹੈ, ਲਟਕਿਆ ਪਿਆ, ਲਟਕਿਆ ਪਿਆ।
ਭਾਜੀ, ਤੁਸੀਂ ਗੱਲ ਕੀਤੀ, ਤੁਸੀਂ ਬਸਤੀ ਸ਼ੇਖ ਤੋਂ ਆਏ, ਤੁਹਾਡੇ ਪਿੱਛੇ ਬਸਤੀ ਸ਼ੇਖ ਦੇ ਵਿੱਚ ਵੀ ਰੇਡ ਮਾਰੀ ਪੁਲਿਸ ਨੇ, ਡੋਰ ਕਾਫੀ ਪਕੜੀ ਹੈ, ਲੇਕਿਨ ਫਿਰ ਵੀ ਕਾਰਵਾਈ ਕਿਉਂ ਨਹੀਂ ਹੋ ਰਹੀ?
ਪਤਾ ਨਹੀਂ, ਇਹ ਤੇ ਹੁਣ ਸਰਕਾਰ ਨੂੰ ਪਤਾ ਹੈ ਇਸ ਚੀਜ਼ ਦਾ ਹੁਣ।
ਨਹੀਂ, ਮੰਨਦੇ ਹੋ ਕਿ ਦੁਕਾਨਦਾਰ ਚਲੋ ਵੇਚੇਗਾ, ਚੀਜ਼ ਜੇ ਆਏਗੀ ਤਾਂ ਵੇਚੇਗਾ। ਜੇ ਪਿੱਛੋਂ ਹੀ, ਤੁਹਾਡਾ ਕਹਿਣ ਦਾ ਮਤਲਬ ਜੇ ਪਿੱਛੋਂ ਹੀ ਬੰਦ ਹੋ ਜਾਵੇ ਤਾਂ ਉਹ ਨਹੀਂ ਸਹੀ?
ਬਹੁਤ ਵਧੀਆ, ਬਹੁਤ ਜ਼ਿਆਦਾ।
ਕਿਉਂਕਿ ਚਲੋ ਜਿੱਥੋਂ ਵੀ ਆਂਦੀ ਹੈ, ਕਿ ਇੰਡੀਅਨ ਮਾਰਕਾ ਲਾ ਕੇ ਵੀ ਵੇਚਣ ਲੱਗ ਪਏ ਨੇ ਹੁਣ, ਤੇ ਉਹਦੇ ਬਾਰੇ ਕੀ ਕਹਿਣਾ?
ਚਾਈਨਾ ਤੋਂ ਡੋਰ ਆਂਦੀ ਹੈ।
ਉੱਤੇ ਲਿਖਿਆ ਵੀ ਆਂਦਾ ਕਿ not use kite.
ਪਹਿਲਾਂ ਪਹਿਲਾਂ ਕੀ ਹੁੰਦਾ ਸੀ, ਅਸੀਂ ਜਦੋਂ ਸਾਡੇ ਡੋਰਾਂ ਜਿਹੜੀਆਂ ਹੁੰਦੀਆਂ ਸਾਈਂ ਦਾ ਸਕੂਲ ਕੋ ਜਾਂ ਹੋ ਗਿਆ ਜਾਂ ਪੀਰ ਬਬਰੀ ਚੌਂਕ ਕੋ, ਧਾਗਾ ਡੋਰ ਅਸੀਂ ਉਹ ਲੈਂਦੇ ਸੀ, ਉਹ ਯੂਜ਼ ਕਰੋ।
ਧਾਗਾ ਡੋਰ।
ਅਸੀਂ ਤਾਂ ਕਹਿੰਦੇ ਉਹ ਯੂਜ਼ ਕਰੋ, ਉਹ ਜ਼ਿਆਦਾ ਬੈਟਰ।
ਕਿਉਂਕਿ ਕੁਝ ਹੀ ਦਿਨਾਂ ਬਾਅਦ ਲੋਹੜੀ ਵੀ ਆਣੀ ਹੈ, ਸੀਜ਼ਨ ਸ਼ੁਰੂ ਹੋ ਜਾਣਾ ਪਤੰਗਾਂ ਦਾ, ਤੇ ਉਸ ਤੋਂ ਬਾਅਦ ਕਈ ਬੱਚਿਆਂ ਨੇ ਆਪਣੇ ਪੇਰੈਂਟਸ ਨੂੰ ਵੀ ਕਹਿਣਾ ਕਿ ਚਾਈਨਾ ਡੋਰ ਲੈ ਕੇ ਦਿਓ, ਚਾਈਨਾ ਡੋਰ। ਉਹਦੇ ਬਾਰੇ ਕੀ ਕਹਿਣਾ ਹੈ? ਪੇਰੈਂਟਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪੇਰੈਂਟਸ ਨੂੰ, ਜਿਹੜੇ ਬੱਚਿਆਂ ਨੂੰ ਵੀ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਵੀ ਚਾਈਨਾ ਡੋਰ ਦਾ ਬਾਈਕਾਟ ਕਰ ਦਿਓ, ਕੋਈ ਫਾਇਦਾ ਨਹੀਂ ਚਾਹੀਦਾ।
ਕੀ ਲੱਗਦਾ ਲੋਕ ਜੇ ਉਪਰਾਲਾ ਕਰਨ, ਬੰਦ ਕਰਨ, ਬੰਦ ਨਾ ਹੋਵੇ ਭਾਵੇਂ ਨਾ ਹੋਵੇ, ਪਰ ਲੋਕ ਜੇ ਬੰਦ ਕਰਨ?
ਜਿਹੜੇ ਦੁਕਾਨਦਾਰ ਆ ਉਹ ਮੈਂ ਤਾਂ ਕਹਿੰਦਾ ਵੇਚਣ ਹੀ ਨਾ, ਸਿੱਧੀ ਗੱਲ।
ਦੁਕਾਨਦਾਰ ਤਾਂ ਚਲੋ ਵੇਚਣ ਹੀ ਨਾ, ਜੇ ਲੋਕ ਵੀ ਉਪਰਾਲਾ ਕਰਨ ਬੰਦ ਕਰਨ ਦੀ ਤੇ ਵਿਕੇਗੀ ਨਹੀਂ।
ਉਹਨਾਂ ਨੂੰ ਤਾਂ ਬਸ ਕਮਾਈ ਦਾ ਸਾਧਨ ਹੁੰਦਾ।